ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਹਲਕਾ ਪਾਇਲ ਦੇ ਵਿੱਚੋਂ ਰੈਲੀ ਕੱਢੀ ਜਾ ਰਹੀ ਹੈ ਸ਼੍ਰੀ ਰਾੜਾ ਸਾਹਿਬ ਵੱਲ ਨੂੰ, ਕਿਉਂਕਿ ਨੌਜਵਾਨਾਂ ਦੇ ਵੱਲੋਂ ਇੱਕ ਉਤਸ਼ਾਹ ਜਿਹੜਾ ਇਸ ਰੈਲੀ ਦੇ ਵਿੱਚ ਪਹੁੰਚ ਕੇ ਦਿਖਾਇਆ ਜਾ ਰਿਹਾ। ਤੇ ਇਸੇ ਮੁਹਿੰਮ ਦੇ ਤਹਿਤ ਅੱਜ ਅ, ਸਰਪੰਚ ਪ੍ਰਗਟ ਸਿੰਘ ਸਾਡੇ ਨਾਲ ਮੌਜੂਦ ਨੇ, ਜੋ ਕਿ ਸਿਆੜ ਤੋਂ ਨੇ। ਅ, ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਇਹ ਅੱਜ ਐਮਐਲਏ ਸਾਹਿਬ ਵੱਲੋਂ ਅ, ਇਹ ਕਾਰਜ ਰਚਿਆ ਗਿਆ?
ਅਸੀਂ ਦੇਖੋ ਜੀ, ਜਦੋਂ ਪਿਛਲੀ ਵਾਰ ਤੋਂ ਹੀ ਸਰਪੰਚ ਬਣੇ ਆ, ਜਿਹੜਾ ਨਸ਼ੇ ਦੇ ਖਿਲਾਫ ਆ, ਆਪਦੇ ਪਿੰਡ ਦੇ ਵਿੱਚ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ। ਪਰਚੇ ਵੀ ਕਰਾਇਆ ਪਿੰਡ ਦੇ ਵਿੱਚ, ਜਿਹੜੇ ਬੰਦੇ ਚਿੱਟਾ ਵੇਚਦੇ ਸੀ, ਐਮਐਲਏ ਸਾਹਿਬ ਨੂੰ ਕਹਿ ਕੇ ਤਿੰਨ ਵਾਰ ਪਰਚੇ ਵੀ ਹੋਇਆ। ਪਰ ਅਸੀਂ ਜਿਹੜੇ ਹਲਕੇ ਦੇ ਲੋਕ ਨੇ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਭਾਈ ਕੋਈ ਵੀ ਚਿੱਟੇ ਵਾਲੇ ਦੀ ਜ਼ਮਾਨਤ ਕਰਾਉਣ ਨਾ ਜਾਇਆ ਕਰੋ। ਜਦੋਂ ਆਪਣੇ ਲੋਕ ਹੀ ਜ਼ਮਾਨਤ ਕਰਾਉਣ ਚਲੇ ਜਾਂਦੇ ਨੇ, ਉਹ ਗੱਲਾਂ ਵਧੀਆ ਨਹੀਂ ਹੈਗੀਆਂ। ਜਿੰਨੇ ਵੀ ਚਿੱਟੇ ਵਾਲੇ ਆ, ਤੁਹਾਨੂੰ ਪਤਾ ਬਈ ਲੋਕਾਂ ਦੇ ਘਰ ਖਰਾਬ ਹੁੰਦੇ ਆ, ਮਾਵਾਂ ਦੇ ਪੁੱਤ ਮਰਦੇ ਆ। ਇਹੋ ਜਿਹਾ ਨਸ਼ਾ ਵਾ ਜਿਹੜਾ ਇਹ ਹੱਡਾਂ ਦੇ ਵਿੱਚ ਰਚ ਜਾਂਦਾ, ਮੁੜ ਕੇ ਛੱਡਣਾ ਔਖਾ ਹੋ ਜਾਂਦਾ। ਬਸ ਸਾਡੀ ਹਲਕੇ ਦੇ ਲੋਕਾਂ ਨੂੰ ਇਹੀ ਬੇਨਤੀ ਆ ਬਈ ਕਿਸੇ ਵੀ ਚਿੱਟੇ ਵਾਲੇ ਦੀ ਜ਼ਮਾਨਤ ਨਾ ਕਰਾਓ। ਸਾਰੇ ਜਾਣੇ ਰਲ ਮਿਲ ਕੇ ਸਰਕਾਰ ਦਾ ਸਾਥ ਦੇਵੋ, ਕਿਉਂਕਿ ਜਿਹੜੀ ਸਰਕਾਰ ਆ ਨਸ਼ਿਆਂ ਦੇ ਖਿਲਾਫ ਆ ਅਤੇ ਚਿੱਟੇ ਦਾ ਅਸੀਂ ਡਟ ਕੇ ਵਿਰੋਧ ਕਰਦੇ ਆ। ਕਦੇ ਵੀ ਕਿਸੇ ਦੀ ਜ਼ਮਾਨਤ ਨਹੀਂ ਦੇਵਾਂਗੇ, ਸਹੁੰ ਖਾਧੀ ਆ। ਅਤੇ ਪਿੰਡ ਦੇ ਵਿੱਚ ਜਿੰਨੇ ਵੀ ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਤੇ ਪਰਚੇ ਕਰਵਾਏ ਜਾਣਗੇ।
ਤੇ ਪੰਜਾਬ ਦੇ ਵਿੱਚ ਲੱਗਦਾ ਵੀ ਅਜਿਹੀਆਂ ਰੈਲੀਆਂ ਕੱਢਣ ਦੀ ਜਾਂ ਨੌਜਵਾਨਾਂ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਹੈਗੀ ਆ?
ਹਾਂਜੀ, ਹੈਗੀ ਆ ਜੀ। ਜੇ ਇਹੋ ਜਿਹੀਆਂ ਰੈਲੀਆਂ ਨਿਕਲਣਗੀਆਂ, ਜਿਹੜਾ ਮੰਨ ਲਓ ਇਹ ਨਸ਼ਾ ਵਾ, ਜਿਹੜਾ ਚਿੱਟਾ, ਮੰਨ ਲਓ ਇੰਨੇ ਚਿਰ ਤੋਂ, ਜਦੋਂ ਦੇ ਉਹ ਮੰਨ ਲਓ ਅਕਾਲੀ ਦਲ ਦੀ ਸਰਕਾਰ ਸੀ, ਜਦ ਇਹ ਪੰਜਾਬ ਦੇ ਵਿੱਚ ਲੋਕਾਂ ਨੇ ਸੁਣਿਆ ਸੀ ਪਹਿਲੀ ਵਾਰ ਵੀ ਚਿੱਟਾ ਚੀਜ਼ ਕੀ ਹੁੰਦੀ ਆ। ਉਸ ਤੋਂ ਬਾਅਦ ਦੇ ਵਿੱਚ ਤਾਂ ਇਹ ਪਹਿਲੀ ਸਰਕਾਰ ਆ ਜਿਹਨੇ ਲੋਕਾਂ ਤੇ ਮੰਨ ਲਓ ਐਡੇ ਵੱਧ- ਵੱਡੇ ਪੱਧਰ ਤੇ ਐਕਸ਼ਨ ਲੈਣੇ ਚਿੱਟੇ ਵਾਲਿਆਂ ਦੇ ਖਿਲਾਫ ਸ਼ੁਰੂ ਕਰੇ ਆ। ਚਿੱਟੇ ਵਾਲਿਆਂ ਦੇ ਘਰ ਵੀ ਢਾਏ ਜਾ ਰਹੇ ਆ, ਪਰਚੇ ਵੀ ਹੋ ਰਹੇ ਆ। ਸਰਕਾਰ ਆ ਜਿਹੜੀ ਚਿੱਟੇ ਦੇ ਖਿਲਾਫ ਪੂਰੀ ਇਕਜੁੱਟ ਆ।
ਜੀ, ਬਹੁਤ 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 ਧੰਨਵਾਦ। ਇਹ ਸਨ ਸਰਪੰਚ ਪ੍ਰਗਟ ਸਿੰਘ ਸਿਆੜ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਪੂਰੀ ਸੁਹਿਰਦਤਾ ਦੇ ਨਾਲ ਇਸ ਕੰਮ ਨੂੰ ਅ, ਕਰ ਰਹੀ ਆ ਤੇ ਜ਼ਰੂਰ ਹੀ ਭਵਿੱਖ ਦੇ ਵਿੱਚ ਅਜਿਹੇ ਜਿਹੜੇ ਕਾਰਜ ਨੇ ਉਹ ਕੀਤੇ ਜਾਣੇ ਪੈਣਗੇ ਨਸ਼ਿਆਂ ਨੂੰ ਖਤਮ ਕਰਨ ਦੇ ਲਈ। ਤੁਸੀਂ ਸਾਡੇ ਨਾਲ ਬਣੇ ਰਹੋ, ਧੰਨਵਾਦ।